ਬਾਈ ਜੀ ਅੱਗ ਲੱਗ ਗਈ ਸੱਦਾ ਸਿੰਘ ਵਾਲਿਆ, ਦੇਖੋ ਖੜੀ ਕਣਕ ਮੱਚ ਗਈ ਸਾਰੀ ਕਣਕ ਗਈ ਗਈ। ਹਾਏ ਰੱਬਾ, ਮੋਟਰਸਾਈਕਲ ਕਰੀ ਗਾ ਕਿੱਥੇ। ਵਾਹਿਗੁਰੂ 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 ਮਹਾਰਾਜ ਬਖਸ਼ ਲਾ। ਬਹੁਤ ਤੇਜ਼ ਅੱਗ, ਬਹੁਤ ਜ਼ਿਆਦਾ ਤੇਜ਼, ਬਹੁਤ ਤੇਜ਼ ਅੱਗ ਬਈ। ਇਹ ਸਾਰੀ ਕਣਕ ਮੱਚ ਗਈ ਜੈਦੀਪ ਬਾਈ ਦੀ। ਬਾਈ ਬਸ ਕੀ ਉਹ ਮਸ਼ੀਨ ਕੱਢ ਲਈ ਗੋਰੇ ਕਿ ਨਹੀਂ? ਵਾਹਿਗੁਰੂ ਬਾਬਾ ਜੀ ਮਿਹਰ ਕਰਿਓ। ਬਾਈ ਕਣਕ ਮੱਚ ਗਈ, ਬਾਈ ਜੈਦੀਪ ਦੀ ਕਣਕ ਮੱਚ ਗਈ। ਸੱਦਾ ਸਿੰਘ ਵਾਲਾ ਪਿੰਡ ਆ, ਜ਼ਿਲ੍ਹਾ ਮੋਗਾ। ਫਾਇਰ ਬ੍ਰਿਗੇਡ ਬਾਈ ਕਿਸੇ ਨੂੰ ਕੋਲੇ ਨੰਬਰ ਮੋਗੇ ਹੈਗਾ ਤਾਂ ਪਲੀਜ਼ ਫਾਇਰ ਬ੍ਰਿਗੇਡ ਨੂੰ ਜ਼ਰੂਰ ਭੇਜੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਈ ਜੀ ਬਹੁਤ ਜ਼ਿਆਦਾ ਭਿਆਨਕ ਅੱਗ ਲੱਗੀ ਹੋਈ ਹੈ ਜੀ, ਬਹੁਤ ਹੀ ਜ਼ਿਆਦਾ ਭਿਆਨਕ। ਸਾਰੀ ਕਣਕ ਮੱਚ ਗਈ ਬਾਈ, ਜੈਦੀਪ ਦੀ ਸਾਰੀ ਕਣਕ ਮੱਚ ਗਈ। ਬਹੁਤ ਭਿਆਨਕ ਅੱਗ ਆ, ਵੇਖੋ ਕੀ ਹਾਲ ਆ। ਵਾਹਿਗੁਰੂ ਵਾਹਿਗੁਰੂ। ਬ- ਖੜ ਗਈ ਇੱਥੇ। ਵਾਹਿਗੁਰੂ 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 ਬਖਸ਼ ਲਈ ਮਾਲਕਾ।